ਦੀਪ।
ਹਾਂਜੀ।
ਉਹ ਪਾਣੀ ਲਿਆ ਘੁੱਟ।
ਲਿਆਉਣੀ ਆ।
ਯਾਰ ਮੈਂ ਤਿਆਰ ਤੇ ਹੋ ਗਿਆ ਈ ਉਹ, ਤੇ ਉਹ ਫੋਨ ਤੇ ਫੋਨ ਕਰੀ ਜਾਂਦੇ ਆ, ਤੇ ਮੈਂ ਆਖਣ ਡਿਆ ਵੀ ਹੁਣ ਰੋਟੀ ਮੈਂ ਆਣ ਕੇ ਖਾ ਲੂੰਗਾ, ਹੁਣ ਨਹੀਂ ਮੇਰੇ ਕੋਲ ਟਾਈਮ ਹੈਗਾ।
ਰੋਟੀ ਤੇ ਬਣਾਉਣ ਡਈ, ਖਾ ਕੇ ਚੱਲ ਜਿਓ।
ਉਹ ਰਹਿਣ ਦੇ, ਰਹਿਣ ਦੇ, ਹੁਣ ਉਹਨਾਂ ਡੇ ਈ ਉਹ ਬਾਰ-ਬਾਰ ਕਰਨ ਫੋਨ, ਤੇ ਮੈਂ ਹੋ ਹੀ ਆਵਾਂ 2 ਮਿੰਟ।
ਐਡਾ ਕੀ ਜ਼ਰੂਰੀ ਕੰਮ ਹੈ ਜਿਹੜਾ ਤੁਸੀਂ ਹੁਣੇ ਛੇਤੀ ਜਾਣਾ ਹੈ?
ਉਹ ਪਤਾ ਨਹੀਂ, ਉਹ ਭਾਜੀ ਮੈਨੂੰ ਕਹਿਣ ਡੇ ਵੀ ਜਾਣਾ ਫਿਰ ਏਜੰਸੀ 'ਚ, ਤੇ ਮੈਂ ਆਖਣ ਡਿਆ ਮੈਂ ਚੱਲ ਆ ਜਾਂਦਾ ਵਾਂ, ਠੀਕ ਆ। ਤੇ ਜੇ ਨਾ ਜਾਵਾਂ ਫੇਰ ਅਗਲਿਆਂ ਨੇ ਕਹਿਣਾ ਯਾਰ ਆਇਆ ਨਹੀਂ, ਇੰਨਾ ਭਾਰਾਂ ਤੇ ਪੈਣ ਡਏ ਆ, ਠੀਕ ਆ। ਤੇ ਮੈਂ ਹੋ ਕੇ ਤੇ ਆਉਣਾ ਵਾਂ।
ਚਲੋ ਠੀਕ ਹੈ ਫਿਰ, ਕੋਈ ਗੱਲ ਨਹੀਂ।
ਜਦੋਂ ਮੈਂ ਤੁਰੂੰਗਾ ਮੈਂ ਤੈਨੂੰ ਫੋਨ ਕਰ ਦੂੰਗਾ, ਬਣਾ ਦੀਂ ਫੁਲਕੇ ਯਾਰ, ਠੀਕ ਆ।
ਚਲੋ ਠੀਕ ਹੈ, ਬਸ ਆਈ ਮੈਂ, ਪਾਣੀ ਲਿਆਈ।
ਠੀਕ ਆ, ਠੀਕ ਆ, ਲੈ ਆ ਪਾਣੀ।
ਓਕੇ। ਦੱਸ, ਐਡੀ ਵੀ ਨਾ ਕਾਹਦੀ ਕਾਹਲੀ ਸੀ? ਸਬਜ਼ੀ ਬਣੀ ਸੀ, ਫੁਲਕੇ ਲਾਉਣੇ ਸੀ ਦੋ, ਖਾ ਕੇ ਚਲ ਜਾਂਦੇ। ਪਾਣੀ ਪੀ ਕੇ ਚਲ ਗਏ ਆ। ਫਰੂਟ ਹੀ ਤਾਂ ਮਾਸਾ ਖਾ ਜਾਂਦੇ ਤੇ ਮੈਨੂੰ ਵੀ ਹੌਸਲਾ ਹੁੰਦਾ ਕਿ ਕੋਈ ਖਾ ਕੇ ਗਏ ਆ।
ਹਾਂ।
ਚੱਲ ਫੋਨ ਹੁਣ ਕਰ ਦੇਣਗੇ ਤੇ ਉਦੋਂ ਲਾ ਦੂੰਗੀ ਫੁਲਕੇ। ਮੈਨੂੰ ਤਾਂ ਹੁਣ ਭੁੱਖ ਲੱਗੀ ਆ ਤੇ ਮੈਂ ਤੇ ਦੱਸ ਖਾਵਾਂ। ਸੁਣਦੇ ਥੋੜ੍ਹੀ ਗੱਲ। ਇੱਥੇ ਕਿੰਨਾ ਕੁ ਜ਼ਰੂਰੀ ਸੀ ਕੰਮ, ਉਹ ਵੇਟ ਕਰ ਲੈਂਦੇ 10 ਮਿੰਟ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ। ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਇਹਨਾਂ ਦੀ, ਕਿਹੜੇ ਐਡੇ ਜ਼ਰੂਰੀ ਕੰਮ ਆ ਜਿਨ੍ਹਾਂ ਦੇ ਪਿੱਛੇ ਭੱਜੇ ਰਹਿੰਦੇ ਆ। ਘਰ ਤੇ ਕਿਤੇ ਬਹਿਣਾ ਨਾ ਹੋਇਆ 10 ਮਿੰਟ।